ਜਿੰਨਾ ਚਿੱਟਾ ਕੁੜਤਾ ਪਜਾਮਾ, ਓਨਾ ਵੱਡਾ ਲੋਕੀ ਕਹਿੰਦੇ ਚੋਰ ਹੈਗਾ ਲੀਡਰ। ਆਲਰੇਡੀ ਮੈਂ ਕਹਿ ਚੁੱਕਾ ਹਾਂ ਕਿ ਮੈਂ ਆਪਣਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਰਿਣੀ ਰਹਾਂਗਾ ਇਹਨਾਂ ਸਾਰਿਆਂ ਦਾ, ਔਰ ਇਹ ਸਾਰੇ ਮੇਰੇ ਫੈਮਿਲੀ ਮੈਂਬਰ ਨੇ ਔਰ ਇਹ ਜਿੱਤ ਇਹਨਾਂ ਸਾਰਿਆਂ ਦੀ ਹੋਈ। ਜਿਹੜਾ ਬੰਦਾ ਕਹਿੰਦਾ ਨਾ ਮੇਰਾ ਵਾਰਡ ਮੇਰਾ ਪਰਿਵਾਰ, ਲੋਕੀ ਉਹਨੂੰ ਬਲੀਵ ਨਹੀਂ ਕਰਦੇ। ਤੇ ਜਿਹੜਾ ਬੰਦਾ ਹੱਥ ਜੋੜ ਕੇ ਕੁੜਤਾ ਪਜਾਮਾ ਚਿੱਟਾ ਪਾ ਕੇ ਵੀ ਹੋਰਡਿੰਗਾਂ 'ਚ ਜਾਂਦਾ ਨਾ, ਲੋਕੀ ਉਹਨੂੰ ਵੀ ਟਰਸਟ ਨਹੀਂ ਕਰਦੇ।
ਤੁਹਾਡੇ ਡਰੈਸਅਪ ਦਿਖਾਉਂਦੇ ਆ। ਅੱਛਾ, ਤੁਸੀਂ ਕਿਉਂ ਨਹੀਂ ਕੁੜਤਾ ਪਜਾਮਾ ਪਾਉਂਦੇ?
ਕਿ ਮੈਨੂੰ ਲੱਗਦਾ ਕਿ ਲੋਕਾਂ ਦਾ ਕੁੜਤੇ ਪਜਾਮੇ ਤੋਂ ਨਾ ਉਹ ਵਿਸ਼ਵਾਸ ਉੱਠ ਚੁੱਕਾ ਹੋਇਆ ਜੀ। ਲੋਕਾਂ ਨੇ ਚਿੱਟਾ ਕੁੜਤਾ ਪਜਾਮਾ ਪਾ ਕੇ ਲੋਕਾਂ ਨਾਲ ਬਹੁਤ ਵਿਸ਼ਵਾਸਘਾਤ ਕੀਤਾ ਲੀਡਰਾਂ ਨੇ। ਅਸੀਂ ਚਿੱਟਾ ਕੁੜਤਾ ਪਜਾਮਾ ਨਹੀਂ ਜੇ ਪਾਣਾ।
ਚੋਣ ਪ੍ਰਚਾਰ ਦੇ ਖਤਮ ਹੋਣ 'ਚ 24 ਘੰਟੇ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ ਹੈ, ਲੇਕਿਨ ਚੋਣ ਪ੍ਰਚਾਰ ਇਸ ਵੇਲੇ ਸਿਖਰਾਂ ਤੇ ਨੇ। ਚਾਹੇ ਸਰਦੀ ਬਹੁਤ ਹੈ, ਲੇਕਿਨ ਜਿਹੜੇ ਕੈਂਡੀਡੇਟ ਨੇ ਇਸ ਵੇਲੇ ਸੜਕਾਂ ਤੇ ਚੋਣ ਪ੍ਰਚਾਰ ਕਰ ਰਹੇ ਨੇ ਤੇ ਰਾਤ ਦਾ ਸਮਾਂ ਹੈ, ਤੁਸੀਂ ਵੇਖ ਸਕਦੇ ਹੋ, ਕਿਉਂਕਿ ਪ੍ਰਚਾਰ ਕੱਲ 5 ਵਜੇ ਖਤਮ ਹੋ ਜਾਣਾ ਹੈ, ਤੇ ਉਸ ਤੋਂ ਪਹਿਲਾਂ ਇਸ ਵੇਲੇ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਪ੍ਰਚਾਰ ਕਰ ਰਹੇ ਨੇ। ਮਨਦੀਪ ਸਿੰਘ ਜੀ ਸਾਡੇ ਨਾਲ ਜੇ। ਮਨਦੀਪ ਜੀ, ਫਿਰ ਮੇਰਾ ਉਹੀ ਸਵਾਲ ਹੈ ਕਿ ਹੌਸਲੇ ਬੁਲੰਦ ਨੇ ਕਿ ਨਹੀਂ?
ਮੇਰੇ ਤੇ ਤੁਸੀਂ ਦੇਖੋ, ਸਾਰਿਆਂ ਦੇ ਹੌਸਲੇ ਬੁਲੰਦ ਨੇ, ਸਾਰਿਆਂ ਦੇ ਹੌਸਲੇ ਬੁਲੰਦ ਨੇ। ਐਂਡ ਕੀ ਕਹਿੰਦੇ, 21st ਨੂੰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਆ ਕੇ ਵੋਟ ਪਾਉਣ। ਇਹ ਸਾਡਾ ਵੈਸੇ ਵੀ ਡੈਮੋਕ੍ਰੈਟਿਕ ਰਾਈਟ ਹੈ ਔਰ ਇਹਨੂੰ ਐਕਸਰਸਾਈਜ਼ ਕਰਨਾ ਚਾਹੀਦਾ ਹੈ। ਐਂਡ ਸਾਡੇ ਮੁਲਕ 'ਚ ਜੋ ਸਾਨੂੰ ਰਾਈਟ ਦਿੱਤਾ ਗਿਆ ਕਨਸਟੀਟਿਊਸ਼ਨ the, we are very lucky and blessed. So ਇਹਨੂੰ ਪੂਰੀ ਤਰ੍ਹਾਂ ਐਕਸਰਸਾਈਜ਼ ਕਰੋ।
ਲੋਕ ਨਿਕਲ ਕੇ ਆਣਗੇ ਵੋਟ ਪਾਉਣ ਵਾਸਤੇ?
ਮੇਰੇ ਖਿਆਲ ਨਾਲ ਤੇ 200% ਆਣਗੇ ਜੀ, 200% ਆਣਗੇ, ਕਿਉਂਕਿ ਲੋਕੀ ਬਹੁਤ ਅਵੇਅਰ ਹੋ ਗਏ ਨੇ ਕਿ ਜੋ ਇਹ ਰਾਈਟ ਹੈਗਾ, ਜਿਹੜਾ ਕੀਮਤੀ ਵੋਟ ਹੈ, ਇਹਨਾਂ ਵਾਸਤੇ ਬਹੁਤ ਇੱਕ ਵੈਲਿਊਬਲ ਚੀਜ਼ ਹੈਗੀ ਹੈ। ਇਹਨੂੰ ਹੁਣ ਲੋਕੀ ਵੇਸਟ ਨਹੀਂ ਕਰਦੇ।
ਜੀ।
ਹਾਂਜੀ।
ਤੇ ਲੋਕ ਵੀ ਜਿਹੜੇ ਰਾਤ ਵੇਲੇ ਨਿਕਲ ਕੇ ਆ ਰਹੇ ਨੇ ਤੁਹਾਡੇ ਨਾਲ?
ਮੈਂ ਦੇਖੋ, ਆਲਰੇਡੀ ਮੈਂ ਕਹਿ ਚੁੱਕਾ ਹਾਂ ਕਿ ਮੈਂ ਆਪਣਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਰਿਣੀ ਰਹਾਂਗਾ ਇਹਨਾਂ ਸਾਰਿਆਂ ਦਾ, ਔਰ ਇਹ ਸਾਰੇ ਮੇਰੇ ਫੈਮਿਲੀ ਮੈਂਬਰ ਨੇ ਔਰ ਇਹ ਜਿੱਤ ਇਹਨਾਂ ਸਾਰਿਆਂ ਦੀ ਹੋਏਗੀ।
ਸਾਰੇ ਕਹਿੰਦੇ ਮੇਰਾ ਵਾਰਡ ਮੇਰਾ ਪਰਿਵਾਰ, ਹਰ ਇੱਕ ਬੰਦਾ ਇੱਕੋ ਚੀਜ਼ ਕਹਿੰਦਾ।
ਇਹ ਬਹੁਤ ਆਬਸੋਲੀਟ ਲਾਈਨ ਹੋ ਚੁੱਕੀ ਹੋਈ ਹੈ ਜੀ। ਜਿਹੜਾ ਬੰਦਾ ਕਹਿੰਦਾ ਨਾ ਮੇਰਾ ਵਾਰਡ ਮੇਰਾ ਪਰਿਵਾਰ, ਲੋਕੀ ਉਹਨੂੰ ਬਲੀਵ ਨਹੀਂ ਕਰਦੇ। ਤੇ ਜਿਹੜਾ ਬੰਦਾ ਹੱਥ ਜੋੜ ਕੇ ਕੁੜਤਾ ਪਜਾਮਾ ਚਿੱਟਾ ਪਾ ਕੇ ਵੀ ਹੋਰਡਿੰਗਾਂ 'ਚ ਜਾਂਦਾ ਨਾ, ਲੋਕੀ ਉਹਨੂੰ ਵੀ ਟਰਸਟ ਨਹੀਂ ਕਰਦੇ।
ਤੁਹਾਡੇ ਡਰੈਸਅਪ ਦਿਖਾਉਂਦੇ ਆ। ਅੱਛਾ, ਤੁਸੀਂ ਕਿਉਂ ਨਹੀਂ ਕੁੜਤਾ ਪਜਾਮਾ ਪਾਉਂਦੇ?
ਕਿ ਮੈਨੂੰ ਲੱਗਦਾ ਕਿ ਲੋਕਾਂ ਦਾ ਕੁੜਤੇ ਪਜਾਮੇ ਤੋਂ ਨਾ ਉਹ ਵਿਸ਼ਵਾਸ ਉੱਠ ਚੁੱਕਾ ਹੋਇਆ ਜੀ। ਜਿੰਨਾ ਚਿੱਟਾ ਕੁੜਤਾ ਪਜਾਮਾ, ਓਨਾ ਵੱਡਾ ਲੋਕੀ ਕਹਿੰਦੇ ਚੋਰ ਹੈਗਾ ਲੀਡਰ। ਸੋ ਮੈਂ ਓਨੇ ਕਾਲੇ ਕੰਮ। ਹਾਂਜੀ।
ਅੱਛਾ, ਮਤਲਬ ਟ੍ਰੈਡੀਸ਼ਨਲ ਪੋਲਿਟਿਕਸ ਤੋਂ ਬਾਹਰ ਹੋ?
ਬਿਲਕੁਲ ਬਾਹਰ ਹੈਗੇ ਆ ਜੀ। ਅਸੀਂ ਨਵੀਂ ਰੈਵੋਲਿਊਸ਼ਨ ਲਿਆਣੀ ਹੈ ਔਰ ਵਾਰਡ ਨੰਬਰ 4 ਨੂੰ ਮਾਡਲ ਵਾਰਡ ਬਣਾਉਣਾ ਜੀ ਅਸੀਂ।
ਚਿੱਟਾ ਕੁੜਤਾ ਨਹੀਂ ਪਾਣਾ?
ਨਹੀਂ ਪਾਣਾ ਜੀ, ਬਿਲਕੁਲ ਨਹੀਂ ਪਾਣਾ ਜੀ ਅਸੀਂ। ਲੋਕਾਂ ਨੇ ਚਿੱਟਾ ਕੁੜਤਾ ਪਜਾਮਾ ਪਾ ਕੇ ਲੋਕਾਂ ਨਾਲ ਬਹੁਤ ਵਿਸ਼ਵਾਸਘਾਤ ਕੀਤਾ ਲੀਡਰਾਂ ਨੇ। ਅਸੀਂ ਚਿੱਟਾ ਕੁੜਤਾ ਪਜਾਮਾ ਨਹੀਂ ਜੇ ਪਾਣਾ।
ਮੇਰਾ ਵਾਰਡ ਮੇਰਾ ਪਰਿਵਾਰ ਵੀ ਨਹੀਂ ਕਹਿਣਾ?
ਨਹੀਂ ਕਹਿਣਾ ਮੈਂ।
ਕੀ ਕਹਿਣਾ ਫਿਰ?
ਮੈਂ ਕਹਿਣਾ ਹੀ ਕੁਛ ਨਹੀਂ, ਮੈਂ ਆਪਣੇ ਐਕਸ਼ਨਸ ਨਾਲ ਗੱਲ ਕਰਨੀ ਹੈ। ਮੈਂ ਕੋਈ ਸਲੋਗਨ ਨਹੀਂ ਦਾਂਗਾ ਲੋਕਾਂ ਨੂੰ, ਮੈਂ ਆਪਣੇ ਐਕਸ਼ਨਸ ਨਾਲ ਗੱਲ ਕਰਾਂਗਾ, ਲੋਕੀ ਆਪਣੇ ਆਪ ਆਪਣਾ ਫਤਵਾ ਦੇਣਗੇ।
ਅੱਛਾ, ਲੋਕ
ਮੈਂ ਕੋਈ ਸਲੋਗਨ ਨਹੀਂ ਦੇਣਾ, ਕਿਉਂਕਿ ਸਲੋਗਨਸ ਐਮਟੀ ਸਲੋਗਨਸ ਨੇ ਲੀਡਰਾਂ ਦੇ ਜੀ। ਸੋ ਮੈਂ ਕੋਈ ਸਲੋਗਨ ਨਹੀਂ ਦੇਣਾ, ਮੈਂ ਆਪਣੇ ਐਕਸ਼ਨਸ ਨਾਲ ਗੱਲ ਕਰਾਂਗਾ ਲੋਕਾਂ ਨਾਲ। ਗੱਲ ਕਰੋ।
ਐਕਸ਼ਨਸ ਜਿਹੜੇ
ਕੰਮ ਹੀ ਮੇਰਾ।
ਹਾਂਜੀ।
ਕੰਮ ਹੀ ਹੈ। ਇਹਨਾਂ ਨੇ ਜੋ ਕੁਝ ਕਰ ਦਿੱਤਾ ਨਾ ਮੁਹੱਲੇ ਵਾਸਤੇ, ਤੇ ਇਹ ਇੱਕ ਆਵਾਜ਼ ਦਿੰਦਾ ਕੋਈ, ਇੱਕ ਵਾਰੀ ਮੈਸੇਜ ਭੇਜਦਾ ਤੇ ਉਹ ਕੰਮ ਹੋ ਜਾਂਦਾ ਉਸੇ ਵੇਲੇ। ਇਹੋ ਜਿਹਾ ਕੋਈ ਬੰਦਾ
ਉਹ ਤੁਹਾਡਾ ਜਿਹੜੀ ਇੱਕ ਇੰਪ੍ਰੈਸ਼ਨ ਹੈ, ਉਹ ਬੰਦ ਤੇ ਨਹੀਂ ਹੋ ਜਾਊਗਾ?
ਦੇਖੋ, ਗੱਲ ਹੈਗੀ ਹੈ ਕਿ ਕਈ ਲੋਕੀ ਨਾ ਕ੍ਰਿਕਟ 'ਚ ਪਿੰਚ ਹਿੱਟਰ ਹੁੰਦੇ ਨੇ, ਇੱਕ ਟੈਸਟ ਕ੍ਰਿਕਟਰ ਹੁੰਦੇ ਨੇ। ਪਿੰਚ ਹਿੱਟਰ ਹੁੰਦੇ ਨੇ ਜਿਹੜੇ ਕੋਈ 10-20 ਓਵਰਾਂ ਵਿੱਚ ਪਿੰਚ ਹਿੱਟਿੰਗ ਕਰਦੇ ਨੇ, ਆਉਂਦੇ ਨੇ ਐਂਡ ਓਵਰਸ ਵਿੱਚ। ਮੈਂ ਇੱਥੇ ਟੈਸਟ ਕ੍ਰਿਕਟ ਖੇਡਣ ਆਇਆ ਵਾਂ, ਲੰਬੀ ਰੇਸ ਖੇਡਣ ਆਇਆ ਵਾਂ। ਔਰ ਬੰਦੇ ਦੀ ਰੈਜ਼ਿਲੀਅੰਸ, ਕ੍ਰਿਕਟਰ ਦੀ ਰੈਜ਼ਿਲੀਅੰਸ, ਉਹਦੀ ਪੇਸ਼ੈਂਸ, ਉਹਦੀ ਟੈਕਨੀਕ ਟੈਸਟ ਕ੍ਰਿਕਟ 'ਚ ਪਤਾ ਲੱਗਦੀ ਹੈ। ਅਸੀਂ ਲੰਬੀ ਰੇਸ ਵਾਸਤੇ ਆਏ ਹਾਂ, ਲੰਬੀ ਰੇਸ ਤਾਂਹੀਓ ਚੱਲ ਸਕਦੇ ਹਾਂ ਅਗਰ ਅਸੀਂ ਲੋਕਾਂ ਦੇ ਨਾਲ ਤੁਰਾਂਗੇ, ਉਹਨਾਂ ਦੇ ਕੰਮ ਕਰਾਂਗੇ ਜੀ।
ਜਵਾਬ ਨਾ ਮੇਰੇ ਕੋਲ ਲੈ ਲਓ।
ਜੀ।
ਮੈਂ ਹੈਗਾ ਵਾਂ ਇਹਦਾ ਆਨੰਦ ਦੇਵੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ। ਮੈਨੂੰ 2.5 ਸਾਲ ਹੋ ਗਏ ਇਸ ਬੰਦੇ ਨਾਲ ਡੀਲ ਕਰਦੇ ਆਇਆ। ਮੈਨੂੰ ਇਹਦੇ ਨਾਲ ਕੋਈ ਕੰਪਲੇਂਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੇਰੇ ਹੁਣ ਪਹਿਲੇ ਵੀ, ਇਸ ਤੋਂ ਪਹਿਲੇ ਮੈਨੂੰ ਕਿਸੇ ਨੇ ਕਿਹਾ ਸੀ ਕਿ ਮਨਜੀਤ ਜੀ ਕਿਹੋ ਜਿਹੇ, ਮਨਦੀਪ ਜੀ ਕਿਹੋ ਜਿਹੇ ਬੰਦੇ ਹੈਗੇ। ਮੈਂ ਕਿਹਾ ਇਹੋ ਜਿਹਾ ਬੰਦਾ ਸਾਨੂੰ ਨਹੀਂ ਮਿਲ ਸਕਦਾ। ਇਹਨਾਂ ਨੂੰ 2.5 ਸਾਲ ਹੋ ਗਏ ਮੈਨੂੰ ਡੀਲ ਕਰਦੇ ਆ। ਮੈਨੂੰ ਜਦੋਂ ਵੀ ਕੋਈ ਗੱਲ ਕਹੀ ਦੀ ਅਸੀਂ ਇਹਨੂੰ ਪੂਰਾ ਕੀਤਾ ਇਹਨੇ। ਕਿਸੇ ਵੀ ਦੇ ਵਿੱਚ, ਇਹ ਨਹੀਂ ਕਿ ਪਰਸਨਲ ਪ੍ਰੋਬਲਮ, ਕਿਸੇ ਹੋਰ ਦੀ, ਘਰ ਦੀ, ਸੀਵਰੇਜ ਦੀ, ਲਾਈਟ ਦੀ, ਜਿਹਦੇ ਵੀ ਕੋਈ ਪ੍ਰੋਬਲਮ ਲੈ ਕੇ ਅਸੀਂ ਇਹਦੇ ਕੋਲ ਗਏ। ਸਰ, ਤੁਸੀਂ ਹੁਣੇ ਗੱਲ ਕੀਤੀ ਹੈ ਕਿ ਮੇਰਾ ਵਾਰਡ ਮੇਰਾ ਪਰਿਵਾਰ। ਇਹ ਵਾਰਡ ਦੇ ਪਰਿਵਾਰ 2.5 ਸਾਲ ਪਹਿਲੇ ਜਿਹੜੇ ਹੈਗੇ, ਵਾਰਡ ਉਹਨਾਂ ਵਾਸਤੇ, ਪਰਿਵਾਰ ਉਹਨਾਂ ਵਾਸਤੇ ਹੈਗਾ, ਜਿਹੜਾ ਇੱਕ ਮਹੀਨੇ ਪਹਿਲੇ ਆਏ ਤੇ ਆਪਣਾ ਆਪਣਾ ਬਣਾ ਕੇ ਮੈਂ ਆ ਗਿਆ ਜੀ, ਆ ਗਿਆ, ਆ ਗਿਆ ਜੀ, ਆ ਗਿਆ ਜੀ। ਇਹ 2.5 ਸਾਲ ਹੋ ਗਏ ਜਿਹੜਾ ਬੰਦਾ ਸਾਡੇ ਨਾਲ ਤੁਰਦਾ ਪਿਆ ਵਾ। ਅਸੀਂ ਹੈਗੇ ਆ ਨਾ, ਸਾਨੂੰ ਪਤਾ ਕਿ ਇਹਨਾਂ ਨੇ ਕੀ ਕੀ ਕੰਮ ਕੀਤਾ ਹੋਇਆ ਵਾ। ਸਾਡੇ ਨਾਲ ਖੜੇ ਹੋ ਕੇ ਇਹਨਾਂ ਨੇ ਜੋ ਜੋ ਕੀਤਾ ਹੋਇਆ ਨਾ, ਮੈਂ ਬਿਆਨ ਨਹੀਂ ਕਰ ਸਕਦਾ।
ਸਲੋਗਨ ਨਹੀਂ ਦਿੱਤਾ?
ਨਹੀਂ, ਕੋਈ ਸਲੋਗਨ ਨਹੀਂ ਹੈ ਜੀ। ਦੇਖੋ, empty
Sorry, of the people, by the people and for the people.
ਉਹ ਤੇ
Yes.
That is a democracy. That is democracy.
Democratic slogan.
ਇਹ ਨਾਲ ਨਾ ਜਾਂਦੇ ਹੀ ਜਿਹੜੇ ਸਾਡੇ ਨਾਲ ਬੰਦੇ ਹੋਏ, ਕਹਿੰਦੇ ਜੀ ਮੇਰੀ ਗਰੰਟੀ ਨਾ ਲਓ, ਜਿਹੜੇ ਮੇਰੇ ਨਾਲ ਬੰਦੇ ਆਏ ਆ ਨਾ, ਇਹ ਤੁਹਾਡੀਆਂ ਗਰੰਟੀਆਂ ਆਈਆਂ ਜੇ, ਇਸ ਤੋਂ ਵੱਡਾ ਕੋਈ ਬੰਦਾ ਨਹੀਂ ਕਹਿ ਸਕਦਾ। ਤੇ ਮੈਂ ਫਿਰ ਵੀ ਇੱਕ ਵਾਰ ਦੁਬਾਰਾ ਕਹਿ ਰਿਹਾ ਵਾਂ, ਮੈਂ ਆਨੰਦ ਦੇਵੀ ਐਸੋਸੀਏਸ਼ਨ ਦਾ ਐਜ਼ ਏ ਪ੍ਰੈਜ਼ੀਡੈਂਟ ਇਹਨਾਂ ਨੂੰ ਫੁੱਲ ਸਮਰਥਨ ਦਿੰਦਾ।
ਸਰ, ਕੱਲ ਪ੍ਰਚਾਰ ਵੀ ਖਤਮ ਹੋ ਰਿਹਾ ਹੈ ਤੇ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਮੈਂ ਦੇਖੋ ਹੰਬਲੀ ਅਪੀਲ ਕਰਦਾ ਕਿ ਸਾਰੇ ਵਾਰਡ ਨੰਬਰ 4 ਦੇ ਰੈਜ਼ੀਡੈਂਟਸ ਵੱਧ ਚੜ੍ਹ ਕੇ ਆ ਕੇ ਵੋਟਾਂ ਪਾਉਣ ਔਰ ਅਗਰ ਉਹ ਇਸ ਦਾਸ ਨੂੰ ਜਿਤਾਉਂਦੇ ਨੇ ਤੇ ਮੈਂ ਅਗਲੇ 5 ਸਾਲ ਆਪਣੇ ਪੂਰੇ ਸਮਰਪਿਤ ਕਰਾਂਗੇ ਜੀ।
ਅੱਛਾ, ਤੁਸੀਂ ਕੀ ਖੱਟਿਆ ਕੀ, ਮਤਲਬ ਇਸ ਪੂਰੀ ਕੈਂਪੇਨ ਦੇ ਵਿੱਚ ਕੁਛ ਨਾ ਕੁਛ ਤਾਂ ਬੰਦਾ ਗੈਸ ਕਰਦਾ ਨਾ ਕਿ ਹਾਲੇ ਵੀ ਇਹ ਦਿੱਕਤਾਂ ਹੈਗੀਆਂ ਜਿਹਨੂੰ ਮੈਂ ਦੂਰ ਕਰਨਾ ਹੈ ਜਾਂ ਇਹਨਾਂ ਚੀਜ਼ਾਂ ਤੇ ਕੰਮ ਹੋਣ ਦੀ ਲੋੜ ਹੈਗੀ ਹੈ।
ਦਿੱਕਤਾਂ ਸਾਰੀਆਂ ਹੀ ਹੈਗੀਆਂ ਜੀ, ਸੀਵਰੇਜ ਪ੍ਰੋਬਲਮ ਹੈ, ਗਾਰਬੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ, ਹਰ ਚੀਜ਼ ਦੀ ਪ੍ਰੋਬਲਮ ਹੈ। Everything has to be addressed. ਪਿਛਲੇ 2 ਸਾਲ ਤੇ ਵੈਸੇ ਹੀ ਆਪਣਾ ਤੁਹਾਨੂੰ ਪਤਾ ਐਮਸੀ ਹਾਊਸ ਡਿਸੋਲਵਡ ਹੈਗਾ ਸੀ, ਨਾ ਕੋਈ ਕਾਉਂਸਲਰ, ਨਾ ਕੋਈ ਮੇਅਰ, ਨਾ ਕੋਈ ਲੈਣਾ ਨਾ ਦੇਣਾ। ਤੋ ਹਰ ਚੀਜ਼ ਦੀ ਹੁਣ ਮਤਲਬ ਕਿ ਫਰੋਮ ਸਕ੍ਰੈਚ ਸਾਨੂੰ ਫਿਰ ਤੋਂ ਸ਼ੁਰੂ ਕਰਨਾ ਪਏਗਾ ਔਰ ਇਹਨੂੰ ਆਪਣਾ ਨੀਅਤ ਹੋਣੀ ਚਾਹੀਦੀ ਕੰਮ ਕਰਨ ਦੀ।
ਜਿੱਤ ਕੇ ਜਦੋਂ ਤੁਸੀਂ ਹਾਊਸ 'ਚ ਜਾਓਗੇ, ਆਜ਼ਾਦ ਉਮੀਦਵਾਰ ਹੋ, ਤੁਹਾਨੂੰ ਤਾਂ ਕਿਸੇ ਨੇ ਸਪੋਰਟ ਨਹੀਂ ਕਰਨਗੇ ਤੇ ਫਿਰ ਕੀ ਕਰੋਗੇ?
ਕਿਉਂ ਨਹੀਂ ਸਪੋਰਟ ਕਰਨਗੇ ਜੀ? ਆਪਣਾ ਮੈਂ ਆਪਣੀ ਵਾਰਡ, ਮੈਂ ਮੈਂ ਆਪਣੇ ਰੈਜ਼ੀਡੈਂਟਸ ਦੀ ਆਵਾਜ਼ ਉੱਥੇ ਲੈ ਕੇ ਜਾਵਾਂਗਾ, ਉਹਨਾਂ ਨੂੰ ਐਂਪਲੀਫਾਈ ਕਰਾਂਗਾ ਔਰ ਇਸ਼ੂਜ਼ ਨੂੰ ਰੇਸ ਕਰਾਂਗਾ ਐਮਸੀ ਹਾਊਸ ਵਿੱਚ, and I'll make sure that the things are done, they are implemented in my ward. I am concerned about my ward, things will be done here.
ਮੇਰਾ ਵਾਰਡ ਮੇਰਾ ਪਰਿਵਾਰ।
ਅਗਰ 2.5 ਸਾਲ ਤੋਂ ਅਗਰ ਉਹ ਹੈਲਪ ਕਰ ਰਿਹਾ ਹੈ ਔਰ ਆਲਰੇਡੀ ਕੰਮ ਕਰਾ ਰਿਹਾ ਸਾਡੇ ਬਿਨਾਂ ਕਿਸੇ ਪੋਸਟ ਦੇ, ਬਿਨਾਂ ਕੋਈ ਇਲੈਕਸ਼ਨ ਲੜੇ, ਤੇ ਇਲੈਕਸ਼ਨ ਲੜਨ ਤੋਂ ਬਾਅਦ ਆਬਵੀਅਸਲੀ ਉਹ ਪਲੱਸ ਹੋਣ ਵਾਲਾ, ਮੇਰੇ ਖਿਆਲ ਮਾਈਨਸ ਨਹੀਂ ਹੋ ਸਕਦਾ।
This is what I wanted to say, exactly what he said ਜੀ। ਜੇ ਬਿਨਾ ਪੋਸਟ ਤੋਂ he can work for people, then why not with the post ਜੀ?
ਦੇਖੋ, ਤੁਸੀਂ ਵੇਖ ਸਕਦੇ ਹੋ ਕਿ ਚੋਣ ਪ੍ਰਚਾਰ ਇਸ ਵੇਲੇ ਤਿੱਖਾ ਹੁੰਦਾ ਨਜ਼ਰ ਆ ਰਿਹਾ ਤੇ ਲੋਕ ਜਾ ਰਹੇ ਨੇ ਔਰ ਇਸ ਆਜ਼ਾਦ ਉਮੀਦਵਾਰ ਦੇ ਖਾਸ ਤੌਰ ਤੇ ਕਿਹਾ ਕਿ ਮੈਂ ਨਾ ਤੇ ਉਹ ਕੋਈ ਚਿੱਟਾ ਕੁੜਤਾ ਪਾਵਾਂਗਾ ਤੇ ਨਾ ਹੀ ਕਵਾਂਗਾ ਕਿ ਮੇਰਾ ਵਾਰਡ ਮੇਰਾ ਪਰਿਵਾਰ, ਕਿਉਂਕਿ ਸਾਰੀ ਦੁਨੀਆ ਇੱਕੋ ਗੱਲ ਕਹਿੰਦੀ ਹੈ ਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ, ਬਟ ਮੈਂ ਇਸ ਚੀਜ਼ ਤੋਂ ਦੂਰ ਹਾਂ। ਔਰ ਇੱਕ ਅਲੱਗ ਤਸਵੀਰ ਤੁਹਾਡਾ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਿਹੜੇ ਨੇ ਉਹ ਮਨਦੀਪ ਸਿੰਘ ਅਹੂਜਾ ਚੋਣ ਲੜ ਰਹੇ ਨੇ। ਔਰ ਠੀਕ ਹੈ ਜੀ, ਮੁਲਾਕਾਤ ਹੁੰਦੀ ਰਹੇਗੀ ਜੀ।
Thank you sir, thanks for coverage.
ਤਾਂ ਬਿਲਕੁਲ ਜੀ, ਬਿਲਕੁਲ ਤੁਹਾਨੂੰ ਦੱਸਿਆ ਜੀ।
ਤੁਹਾਡਾ, ਤੁਸੀਂ ਮੈਨੂੰ ਪਲੇਟਫਾਰਮ ਦਿੱਤਾ ਆਪਣੀ ਗੱਲਾਂ ਰੱਖਣ ਦਾ, very grateful to you. ਮੈਂ ਕਿਹਾ thanks, ਤੁਸੀਂ ਮੈਨੂੰ ਇੱਕ ਪਲੇਟਫਾਰਮ ਦਿੱਤਾ ਆਪਣੀ ਗੱਲ, ਆਪਣੀ ਆਵਾਜ਼ ਰੱਖਣ ਦਾ, I'm very grateful to you.
ਠੀਕ ਹੈ ਜੀ।
Thank you.
ਤਾਂ ਬਿਲਕੁਲ ਮਨਦੀਪ ਸਿੰਘ ਅਹੂਜਾ ਗੱਲਬਾਤ ਕੀਤੀ ਹੈ, ਤਾਂ ਆਜ਼ਾਦ ਉਮੀਦਵਾਰ ਵੱਖਰੀ ਸੋਚ ਦੇ ਨਾਲ ਹੈ, ਪਰ ਫੈਸਲਾ ਜਨਤਾ ਕਰੇਗੀ ਕਿ ਕੀ ਇਹਦੇ ਵਿੱਚ ਰਿਜ਼ਲਟ ਨਿਕਲਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.